Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਵੱਲੋਂ ਜਿੱਥੇ ਹਲਕਾ ਕਾਦੀਆਂ ਦੇ ਵਿਕਾਸ ਕਾਰਜਾਂ ਦੇ ਕੰਮ ਜੋਰਾਂ ਸ਼ੋਰਾਂ ਨਾਲ ਕੀਤੇ ਜਾ ਰਹੇ ਹਨ, ਉੱਥੇ ਹੀ ਅੱਜ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਰੋਡ ਰਿਪੇਅਰ ਦੇ ਉਦਘਾਟਨ ਕੀਤੇ ਗਏ, ਜਿਸ ਵਿੱਚ ਕੈਂਪ ਡੀਏਵੀ ਸਕੂਲ, ਤਰਖਾਨਾ ਵਾਲੀ ਚੌਂਕ ਤੋਂ ਬੋੜੀ ਸਾਹਿਬ, ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਰੋਡ ਤੋਂ ਡੇਰੇ ਕੂਟ ਅਤੇ ਜਫਰਵਾਲ ਪੰਚਾਇਤ ਘਰ ਅਤੇ ਹੈਲਥ ਵੈਲਨੈਸ ਦਾ ਨੀਂਹ ਪੱਥਰ ਰੱਖਿਆ ਗਿਆ। ਮਾਰਕੀਟ ਕਮੇਟੀ ਦਾ 17 ਕਰੋੜ ਰੁਪਏ ਸੜਕਾਂ ਦੀ ਰਿਪੇਅਰ ਲਈ ਮਨਜ਼ੂਰ ਹੋਇਆ ਹੈ। ਗੱਲਬਾਤ ਕਰਦਿਆਂ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪਿਛਲੇ 10-12 ਸਾਲਾਂ ਤੋਂ ਇੱਕ ਵੀ ਸੜਕ ਦੀ ਰਿਪੇਅਰ ਦਾ ਕੰਮ ਨਹੀਂ ਹੋਇਆ। ਉਹਨਾਂ ਕਿਹਾ ਕਿ ਇੱਕ ਇੱਕ ਕਰਕੇ ਅਸੀਂ ਸਾਰੀਆਂ ਸੜਕਾਂ ਦੀ ਰਿਪੇਅਰ ਦਾ ਕੰਮ ਕਰ ਰਹੇ ਹਾਂ। ਸ਼ਹਿਰ ਦੀ ਹੋਰ ਵੀ ਜਿਹੜੀ ਡਿਵੈਲਪਮੈਂਟ ਹੋਣ ਵਾਲੀ ਹੈ, ਉਹ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਾਰਕੀਟ ਕਮੇਟੀ ਕਾਦੀਆਂ ਦੀਆਂ ਜਿਹੜੀਆਂ ਤਿੰਨ ਪ੍ਰਮੁੱਖ ਸੜਕਾਂ ਨੇ, ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਗਿਆ। ਅੱਜ ਜਿਹੜੀ ਇਹ ਵਾਰਡ ਸਿਵਲ ਲਾਈਨ ਵਾਲੀ ਰੋਡ ਆ, ਜਿਹੜੀ ਕਿ ਬਸਰਾਵਾਂ ਨੂੰ ਜਾਂਦੀ ਤਕਰੀਬਨ 2 ਕਿਲੋਮੀਟਰ, ਇੱਕ ਉਹਦਾ ਨੀਂਹ ਪੱਥਰ ਰੱਖਿਆ ਗਿਆ। ਦੂਸਰਾ ਜਿਹੜੀ ਪਿੰਡ ਭਗਤੂਪੁਰਾ ਦੇ ਵਿੱਚੋਂ ਦੀ ਰਜਾਦਾ ਰੋਡ ਜਿਹੜੀ ਆ, ਪਿੰਡ ਭਗਤੂਪੁਰਾ ਤੋਂ ਲੰਘ ਕੇ ਰਾਮਪੁਰ ਤੱਕ ਜਾਂਦੀ ਆ, ਉਹਦਾ ਰਿਪੇਅਰ ਦਾ ਰੱਖਿਆ। ਔਰ ਤੀਸਰੀ ਜਿਹੜੀ ਪਿੰਡ ਕੂੰਟ ਦੀ ਰੋਡ ਆ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਜੇ ਮੈਂ ਸਮੁੱਚਤਾ 'ਚ ਦੱਸਾਂ ਤੇ ਮਾਰਕੀਟ ਕਮੇਟੀ ਕਾਦੀਆਂ ਦਾ 17 ਕਰੋੜ ਰੁਪਇਆ ਜਿਹੜਾ ਵਾ ਉਹ ਸੜਕਾਂ ਦੀ ਰਿਪੇਅਰ ਦਾ ਮਨਜ਼ੂਰ ਹੋਇਆ। ਪਿਛਲੇ 10-12 ਸਾਲ ਤੋਂ ਇੱਕ ਵੀ ਸੜਕ ਜਿਹੜੀ ਆ ਵਿਧਾਨ ਸਭਾ ਹਲਕਾ ਕਾਦੀਆਂ ਦੀ, ਉਹ ਰਿਪੇਅਰ ਨਹੀਂ ਹੋਈ। ਸੋ ਇੱਕ ਇੱਕ ਕਰਕੇ ਅਸੀਂ ਹੁਣ ਸਾਰੀਆਂ ਹੀ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਕਰ ਰਹੇ ਹਾਂ ਔਰ ਵਧੀਆ ਢੰਗ ਦੇ ਨਾਲ ਸ਼ਹਿਰ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ। ਮੈਂ ਵੀ ਤਰਨ ਤਾਰਨ ਜਾ ਕੇ ਆਇਆ ਵਾਂ ਔਰ ਜੋ ਮੈਂ ਉੱਥੇ ਹਾਲਾਤ ਵੇਖੇ ਆ, ਆਮ ਲੋਕਾਂ ਨੂੰ ਮੈਂ ਪੁੱਛ ਕੇ ਵੇਖਿਆ ਤੇ ਇੱਕ ਤਰਫਾ ਹਾਲਾਤ ਜਿਹੜੇ ਆ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਹਰਮੀਤ ਸਿੰਘ ਸੰਧੂ ਜੀ, ਜਿਹੜੇ ਕਿ ਤਿੰਨ ਵਾਰ ਦੇ ਵਿਧਾਇਕ ਨੇ, ਬੜੇ ਐਕਸਪੀਰੀਅੰਸਡ ਨੇ ਔਰ ਆਪਣੇ ਟੈਨਿਓਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕੰਮ ਜਿਹੜੇ ਆ ਸ਼ਹਿਰ ਦੇ, ਇਲਾਕੇ ਦੇ ਉਹ ਸਵਾਰੇ ਆ ਤੇ ਲੋਕ ਦੁਬਾਰਾ ਬੜੇ ਤਤਪਰ ਨੇ ਕਿ ਉਹਨਾਂ ਨੂੰ ਦੁਬਾਰਾ ਮੌਕਾ ਜਿਹੜਾ ਉਹ ਦਿੱਤਾ ਜਾਵੇ। ਔਰ ਮੈਨੂੰ ਤੇ ਕਿਸੇ ਵੀ ਪਾਰਟੀ ਨਾਲ ਮੁਕਾਬਲਾ ਆਮ ਆਦਮੀ ਪਾਰਟੀ ਦਾ ਨਹੀਂ ਜਾਪ ਰਿਹਾ। ਇਸ ਵੇਲੇ ਇੱਕ ਤਰਫਾ ਮਾਹੌਲ ਜਿਹੜਾ ਵਾ ਉਹ ਤਰਨ ਤਾਰਨ ਦੀ ਸੀਟ ਤੇ ਬਣਿਆ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਗੈਂਗਸਟਰ ਨੇ, ਇਹ ਪਿਛਲੀ ਜਿਹੜੀ ਖਾਸ ਕਰਕੇ ਸਰਕਾਰ ਰਹੀ ਕਾਂਗਰਸ ਦੀ, ਇਹ ਉਹਦੇ ਪੈਦਾਇਸ਼ ਨੇ। ਔਰ ਅੱਜ ਵੀ ਜੇ ਮਾਹੌਲ ਖਰਾਬ ਕੀਤਾ ਜਾ ਰਿਹਾ ਤਾਂ ਜਿਹੜੀ ਕਾਂਗਰਸ ਵਾਲਿਆਂ ਦੀ ਸ਼ਹਿ ਤੇ ਜਿਹੜਾ ਵਾ ਇਹ ਆਪਣਾ ਗਲਤ ਸਮਾਜਿਕ ਜਿਹੜੇ ਆ ਉਹ ਕੰਮ ਕਰ ਰਹੇ ਆ ਔਰ ਜਿਹਦੇ ਕਰਕੇ ਲਾਅ ਐਂਡ ਆਰਡਰ ਜਿਹੜਾ ਵਾ ਖਰਾਬ ਹੋ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਆ, ਉਹ ਇਹਨਾਂ ਨੂੰ ਠੱਲ ਪਾਉਣ ਲਈ ਜਿਹੜਾ ਬਿਲਕੁਲ ਤਤਪਰ ਆ। ਖਾਸ ਕਰਕੇ ਜਿਹੜਾ ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈਆਂ ਕੀਤੀਆਂ ਨੇ, ਇਹ ਉਹਦੇ ਜਿਹੜੇ ਆ, ਉਹਦੇ ਜਿਹੜੇ ਇਫੈਕਟ ਆ, ਕਿਉਂਕਿ ਜੇ ਐਕਸ਼ਨ ਹੁੰਦਾ ਤਾਂ ਉਹਦਾ ਰਿਐਕਸ਼ਨ ਹੁੰਦਾ। ਸੋ ਜਿਹੜਾ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਬੜਾ ਵੱਡੀ ਮੁਹਿੰਮ ਵਿੱਢੀ ਸੀ, ਬਹੁਤ ਹੱਦ ਤੱਕ ਜਿਹੜੀ ਆ ਨਸ਼ਿਆਂ ਨੂੰ ਠੱਲ੍ਹ ਪਾਈ ਸੀਗੀ, ਇਹ ਉਹਦੇ ਕਰਕੇ ਸਾਰਾ ਜਿਹੜੇ ਆ ਉਹਦੇ ਇਫੈਕਟ ਆ ਰਹੇ ਆ। ਪਰ ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਤਪਰ ਆ ਔਰ ਵਧੀਆ ਢੰਗ ਦੇ ਨਾਲ ਸਾਰਾ ਲਾਅ ਐਂਡ ਆਰਡਰ ਕੰਟਰੋਲ ਕੀਤਾ ਜਾਊਗਾ। ਡੀਜੀਪੀ ਸਾਹਿਬ ਆਪ ਇਹਦੀ ਜਿਹੜੀ ਮੋਨੀਟਰਿੰਗ ਆ ਉਹ ਕਰ ਰਹੇ ਆ। ਉਹ ਬਟਾਲਾ ਵਿਖੇ ਵੀ ਪਰਸੋਂ ਹੋ ਕੇ ਗਏ ਆ ਔਰ ਵਧੀਆ ਢੰਗ ਨਾਲ ਇਹ ਸਾਰਾ ਜਿਹੜਾ ਵਾ ਇਹਨੂੰ ਕੰਟਰੋਲ ਕਰ ਲਿਆ। ਵੇਖੋ ਕਿੱਡੀ ਮੰਦਭਾਗੀ ਗੱਲ ਆ ਕਿ ਐਡੇ ਵੱਡੇ ਮਿਨਿਸਟਰਾਂ ਦਾ ਸ਼ਹਿਰ ਹੋਵੇ ਕਾਦੀਆਂ ਤੇ ਪਖਾਨਿਆਂ ਦੀਆਂ ਸਾਨੂੰ ਗੱਲਾਂ ਕਰਨੀਆਂ ਪੈਣ, ਬੜੀ ਮੰਦਭਾਗੀ ਗੱਲ ਆ। ਚਲੋ ਤੁਸੀਂ ਮੇਰੇ ਨੋਟਿਸ 'ਚ ਲਿਆ ਦਿੱਤੀ ਆ, ਇਹ ਅਸੀਂ ਜਲਦੀ ਬਣਾ ਦਿਆਂਗੇ। ਸਾਨੂੰ ਪ੍ਰੋਬਲਮ ਕਿਉਂ ਆ ਰਹੀ ਆ? ਕਿਉਂਕਿ ਜਿਹੜੀ ਕਮੇਟੀ ਆ ਉਹ ਕਾਂਗਰਸ ਦੀ ਆ। ਅਸੀਂ ਕੋਈ ਵੀ ਕੰਮ ਕਰਨ ਲੱਗਦੇ ਆ ਤੇ ਉਹ ਅੜਿੱਕਾ ਪਾ ਦਿੰਦੇ ਆ। ਮੈਂ ਇੱਥੇ ਸੀਵਰੇਜ ਵੀ ਪਾਉਣਾ ਚਾਹੁੰਦਾ ਸੀਗਾ, ਮੈਂ ਇੱਥੇ ਵਾਟਰ ਟਰੀਟਮੈਂਟ ਪਲਾਂਟ ਵੀ ਲਾਉਣਾ ਚਾਹੁੰਦਾ, ਮੈਂ ਇੱਥੇ ਇੱਕ ਟੈਂਕੀ ਜਿਹੜੀ ਨਵੀਂ ਆ, ਤਕਰੀਬਨ 9.5 ਕਰੋੜ ਰੁਪਏ ਦੀ ਜਿਹੜੀ ਲਾਗਤ ਨਾਲ ਜਿਹੜਾ ਵਾ ਉਹ ਕੰਮ ਕੀਤਾ ਜਾਣਾ ਵਾ ਔਰ ਉਹ ਮਨਜ਼ੂਰ ਹੋ ਚੁੱਕਿਆ, ਟੈਂਡਰ ਅਲਾਟ ਹੋ ਚੁੱਕੇ ਆ। ਸਿਰਫ ਜਿਹੜਾ ਸਮਾਨ ਉਹਦਾ ਉਹ ਲੈ ਕੇ ਤੇ 9.5 ਕਰੋੜ ਰੁਪਇਆ ਦਾ ਨਵਾਂ ਟੈਂਕੀ ਦਾ ਕੰਮ ਜਿਹੜਾ ਉਹ ਮਨਜ਼ੂਰ ਹੋਇਆ। ਤਕਰੀਬਨ 15.5 ਕਿਲੋਮੀਟਰ ਕਾਦੀਆਂ ਸ਼ਹਿਰ ਦੇ ਵਿੱਚ ਨਵੀਆਂ ਪਾਈਪਲਾਈਨ ਤੇ ਟੂਟੀਆਂ ਜਿਹੜੀਆਂ ਉਹ ਲਾ ਕੇ ਤੇ ਵਧੀਆ ਪਾਣੀ ਸ਼ਹਿਰ ਨੂੰ ਜਿਹੜਾ ਉਹ ਦਿੱਤਾ ਜਾਊ।
ਮੈਂ ਵਰਿੰਦਰ ਕੌਰ ਸਰਪੰਚ ਹੈ ਮੇਰੀ ਪਤਨੀ, ਮੈਂ ਉਹਨਾਂ ਦਾ ਪਤੀ ਹਾਂ। ਤੇ ਅਸੀਂ ਅੱਜ ਜਿਹੜਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਸੇਖਵਾਂ ਸਾਹਿਬ, ਅੱਜ ਤੋਂ 15 ਸਾਲ ਪਹਿਲਾਂ ਇਹ ਸੜਕ ਬਣੀ ਸੀਗੀ। 15 ਸਾਲ ਬਾਅਦ, ਇਹ 15 ਸਾਲ ਪਹਿਲਾਂ ਹੀ ਇਹਨਾਂ ਦੇ ਫਾਦਰ ਸਾਹਿਬ ਨੇ ਨੀਂਹ ਪੱਥਰ ਧਰਿਆ ਸੀ, 15 ਸਾਲ ਉਦੋਂ ਬਣੀ ਸੀ, 15 ਸਾਲ ਬਾਅਦ ਹੁਣ ਬਣਨ ਲੱਗੀ ਆ। ਉਹ ਵੀ ਅੱਜ ਇਹਨਾਂ ਇਹੀ ਸੇਖਵਾਂ ਸਾਹਿਬ ਵੀ ਲੱਗੇ ਨੀਂਹ ਪੱਥਰ ਧਰਨ ਇਹਨਾਂ ਦਾ। ਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਹੋਰ ਵੀ ਜਿਹੜੇ ਪਿੰਡ ਦੇ ਕੰਮ ਕੰਮ ਰਹਿੰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕਹਿ ਕੇ ਤੇ ਕਰਾਵਾਂਗੇ। ਤੇ ਬਸ ਇੰਨਾ ਹੀ ਕਹਿੰਦੇ ਹੋਏ ਅਸੀਂ।
ਜਿਸ ਤਰ੍ਹਾਂ ਕਹਿੰਦੇ ਕਿ 2027 ਦੇ ਵੋਟ ਆ ਰਹੀ, ਕਿਸ ਤਰ੍ਹਾਂ ਦੀ ਲੀਡ ਮਿਲੇਗੀ?
2027 ਵੱਧ ਤੋਂ ਵੱਧ ਲੀਡ ਦਵਾਵਾਂਗੇ ਇਹਨਾਂ ਨੂੰ।
ਜਿੱਤ ਪ੍ਰਾਪਤ।
ਹਾਂ, ਵੱਧ ਤੋਂ ਵੱਧ ਲੀਡ ਦਵਾਵਾਂਗੇ।